ਆਲਾਵਾਂਗੇ ਯਾਤਰਾ ਲਾਉਂਦੇ ਆ ਆਹ ਦੇਖ ਲਾਉਂਦੇ ਚਲੋ ਆਲਾਵਾਂਗੇ ਆਲਾਵਾਂਗੇ ਚਲਦੇ ਪੁੱਛ ਨਹੀਂ ਆਣਾ ਆਲਾਵਾਂਗੇ ਚਲ ਜਓ ਜਿੱਥੇ ਜਾਣਾ ਘਟਾ ਕੇ ਮਰੀ ਲੜਾਈ ਹੋ ਰਹੀ ਹੈ ਹਾਂ ਤਾਂ ਤਨ ਤੋਂ ਲੱਗ ਕੇ ਤੋਂ ਬਹਰੋਂ ਪਤਾ ਲੱਗੇਗਾ 20 ਸਾਲ ਪਹਿਲੇ ਦਾ ਪਤਾ ਲਿਆ ਰਿਓ 25 ਸਾਲ ਜਾਓ ਨਾ 24 ਸਾਲ ਤਾਂ ਲਿਆਉਂਗੇ ਬਾਬੇ ਕੀ ਹੋਇਆ ਆਏ ਇਹ ਲੋਕਾਂ ਦੁਆਲੇ ਖੁਸ਼ੀਆਂ ਆਈ ਹੈ ਹਨੇਰ ਬਹੁਤ ਲਗਾਣਾ ਨਾ ਕਰਾਣਾ ਇਹ ਪੈਸੇ ਦਾ ਇਤਨਾ ਨਹੀਂ ਹੁੰਦਾ ਇਹ ਦੀਵਾਲੀ bazar ਮੰਗ ਰਹੇ ਹੈ ਜਿਦਾ ਕਰਕੇ ਦੇਖੋ ਇਹ ਲੋਕ ਆਕਰ ਕਰ ਰਹੇ ਹਨ ਕਰ ਰਹੇ ਹਨ ਬਾਰ ਬਾਰ ਆ ਰਹੇ ਸਾਰੇ ਪਰਚਾ ਕਰੋ ਸਾਰੇ ਤਾਂ ਇਹ ਮਾਈ ਮੋਲੀਆਂ ਦੀ ਭੀਖ ਹੈ ਇਹ ਮਾਤਾ ਦਾ ਪਰਦਾ ਹੈ ਇਹ ਮਾਂ ਭਗਵਤੀ ਦਾ ਪਰਦਾ ਹੈ ਜਦੋਂ ਇਹ ਪਰਦਾ ਨੰਗਾ ਕਰੋਗੇ ਨਾ ਤੇ ਤਬਾਹੀ ਤਬਾਹੀ ਹੋਏਗੀ ਲੋਕਾਂ ਦੀ ਚਲੋ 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 ਗੋਤਮ ਜਾਨ ਖਤਾਰੀ ਰਿਵਾਇਦੇ ਦੱਲਮਾਣੇ ਤੋਰਦੀ ਨਾ ਨਕ ਚੋਰ ਗਰਦਾਸ ਕੋ ਖੂ ਖਾਣਾ ਆਏ ਆ ਇਹਨਾਂ ਨੇ ਕੀ ਰਿਜ਼ਾਈਟਾ ਗਰਦਾਸ ਪੁੱਛ ਅਸੀਂ ਗਰਦਾਸਪੁਰ ਦੇ ਕੁਸਰੇ ਆਂ ਮੰਮੀ ਆ ਬਿਆਨੋ ਖਵਾ ਚ ਆਪਣਾ ਸਰਪਟਰ ਆਏ ਆਪਣਾ ਜਨਤ ਦੇ ਪਛਮੇ ਦੇਵੇ ਸਰ

छोटा गुरु भाई है, दे पे है, है ये अपनी है। तो कोई दीना नगर तो खुसरे गुरदासपुर ना मंगे अच मसला गया सब ने बुलाया इत आओ वो आए दे गल करनी है अस आए हैं तो फिर बतमीजी करू हो गए नदतमीजी करनी चालू कर दी है ਹੱਥੋ ਭਾਈ ਕਰਨ ਲੱਗ ਪਏ ਇਹਨਾਂ ਦੇ ਬੱਚੇ-ਬੱਚੇ ਹੱਥੋ ਭਾਈ ਕਰਨੇ ਮੇ ਖੜੇ ਹੋ ਗਏ ਕਿ ਭਾਈ ਕਿਉਂ ਨਕਲੀ ਹੁੰਦੇ ਆਹੀ ਗੁਰਦਾਸਪੁਰ ਦੇ ਹੈ ਹਾੜਾ ਇੱਥੇ ਜਸਤੀ ਪੁਸਤੀ ਡੇਰਾ ਹੈ ਇਹ 12ਵਾਂ ਆਨੇ ਮੰਗਣੇ ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ ਇਹ ਦਿਨਾਂ ਨਗਰ ਤੋਂ ਆਂਦੇ ਹਾਂ ਜੀ ਬੰਗਲਾਦੇਸੀ ਵੀ ਆ ਗਏ ਨੇ ਇਹਨਾਂ ਦੇ ਨਾਲ ਸਾਰੇ ਉਹਨਾਂ ਦੀ ਇਨਕੁਆਰੀ ਕੀਤੀ ਜਾਵੇ ਜੇ ਇਹੋ ਜੇ ਕੰਮ ਕਰਨੇ ਲੜਾਈ ਝਗੜੇ ਉਹਨਾਂ ਨੇ ਕਿਹਾ ਪਈ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੇ ਕਰਿਓ ਤੇ ਆਪਣੇ ਪੈਲੰਸ ਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਫੈਸਲਾ ਕਰ ਤੇ ਫੈਸਲਾ ਕਰਦੇ ਆਂਗੇ ਓਨੇ ਦਿਨ ਤੁਸੀਂ ਬਾਜ਼ਾਰ ਮੰਗਣਾ ਲੜਾਈ ਧਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ ਨਾ ਇਹ ਬਦਾਈ ਨਹੀਂ ਮੈਂ ਬੋਲਦੀ ਮੰਜਲੀ ਮਹਾਂਤਰ ਗੁਰਦਾਸਪੁਰ ਵਾਲੀ ਦਿਨਨਗਰ ਵਾਲੀ ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆਂ ਉਹਨਾਂ ਦੀ ਪੋਤੀ ਬੋਲਦੀ ਆਂ ਵੇਖੋ ਜੀ ਸਾਡਾ ਸਮਾਂ ਬੜਾ ਟਾਈਮ ਹੋ ਗਿਆ ਸਾਲ 2 ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਆ ਦੇ ਕਰਕੇ ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ ਠੀਕ ਹੈ ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ ਇਹ ਪਾਰਟੀ ਪਠਾਨਕੋਟ ਤੋਂ ਆਈ ਹੈ ਵੇਖੋ ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ ਵੇਖੋ ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ ਅਸੀਂ ਕਾਗਜ਼ਾ ਪ੍ਰੂਫਾ ਤੇ ਕਰ ਅਸੀਂ ਮਾਲਕਾਂ ਜੀ ਕੋਈ ਅੱਜ ਦੇ ਨਹੀਂ ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚੋਂ ਹੁਣ ਉਹ ਗਰਦਾਸਪੁਰ ਦੇ ਵਿੱਚ ਵੀ ਮਾਲਕ ਹੈ ਤਾਰੀ ਹਾਲ ਦੇ ਵੀ ਮਾਲਕ ਹੈ ਪੱਪੀ ਪੂਰਾ ਹੋ ਗਿਆ ਵੇਖੋ ਜੀ ਪੱਪੀ ਦੇ ਜਦੋਂ ਜਦੋਂ ਇਹਨਾਂ ਕੋਲ ਪੱਪੀ ਕੋ ਇਲਾਕਾ ਵੀ ਨਹੀਂ ਸੀ ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਜਿਹੜੇ ਪ੍ਰਵੀਨ ਬਾਬਾ ਜੀ ਇਹਨਾਂ ਦੀਨਾਨਗਰ ਵਾਲੇ ਉਹ ਪਹਿਲਾਂ ਗਰਦਾਸਪੁਰ ਦੇ ਵਿੱਚ ਹੀ ਰਹਿੰਦੇ ਸਤੋ 30 35 ਸਾਲ ਪਹਿਲਾਂ ਰਹੇ ਆ ਉਹ ਪਹਿਲੇ ਦੇ ਰਹੇ ਹਾਂਜੀ ਕਾਫੀ ਸਾਲ ਪਹਿਲਾਂ ਇੱਥੇ ਰਹੇ ਏਰੀਏ ਦਾ ਸਾਡਾ ਝਗੜਾ ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ ਗੁੰਡਾਗਰਦੀ ਕਰਦੇ ਸੱਚੋ ਸਾਹਿਬ ਨੇ ਇਹੀ ਆਖਿਆ ਬਾ ਵੀ ਅਸੀਂ ਤੁਹਾਡਾ ਪੂਰਾ ਮਾਨਤਾਣ ਰੱਖਾਂਗੇ ਪੂਰਾ ਇਨਸਾਫ ਕਰਵਾਵਾਂਗੇ ਵੀ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਦਿਨਾਂ ਨਗਰ ਵਾਲੇ ਪ੍ਰਵੀਨ ਬਾਬਾ ਜੀ ਤੋਂ ਪਰਠਾਨ ਕੋਟ ਵਾਲੇ ਰਾਜੀ ਮਹੰਦਰੀ ਬੋਲਦੇ ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ ਜਿਹੜੇ ਉਹਨਾਂ ਕੋਲ ਹੋਰ ਆਇਆ ਸ਼ਰੇਆ ਮੈਂ ਹੱਥੇ ਵੀ ਪੈਂਦੇ ਹੋ ਇੱਥੇ ਆਪਣੇ ਥਾਣੇ ਦੇ ਵਿੱਚ ਉਹਨਾਂ ਕੋਲ ਕਲਿੱਪ ਆ ਵੀ ਹੈ ਜੀਆਂ ਆ ਅਸੀਂ ਇਹੀ ਜਾਣਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ ਅਸੀਂ ਅਫਸਰ ਕੋਲ ਆਏ ਬਹੁਤ ਵਧੀਆ ਉਹਨਾਂ ਨਾਲ ਸਾਡੇ ਨਾਲ ਗੱਲ ਕੀਤੀ ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ ਕੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਬਾਬੇ ਬਾਬੇ ਲੜਨ ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ ਠੀਕ ਹੈ ਜੀ ਉਹ ਕੰਮ ਗਲਤ ਹੈ ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ ਜਿਹਰੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਤਾ ਦੀ ਜਿਹੜੀ ਹੈ ਕਿ ਉਹ ਕਹਿੰਦੇ ਵੀ ਸਾਡਾ ਗਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਏਰੀਆ ਵਿੱਚ ਇਸ ਦਾ ਇਹ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ ਦੋਨਾਂ ਧਿਰਾਂ ਨੂੰ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ ਬਟ ਉਹ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗਾ ਉਹ ਡਿਸਾਈਡ ਕਰ ਸਕਦੇ ਵੀ ਕਿੰਨੂੰ ਕਿਹੜਾ ਏਰੀਆ ਦੇਣਾ ਸੋ ਅਹੀਂ ਇਹਨਾਂ ਨੂੰ ਇਹ ਸਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬੈ ਕੇ ਆਪਸ ਵਿੱਚ ਇਹ ਗੱਲ ਕਰ ਲਓ ਸੋ ਉਹਨਾਂ ਨੇ ਉਹਨਾਂ ਨੂੰ ਇਹ ਸਵਾਸਤ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਇਸ ਚੀਜ਼ ਦਾ ਡਿਸਾਈਡ ਕਰ ਲੈਣ ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿੰਨ ਲਾਅ ਐਂਡ ਆਰਡਰ ਦੀ ਪ੍ਰੋਬਲਮ ਖੜੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਿਲਾਫ ਕਾਰਵਾਈ ਜਿਹਦੇ ਵਿੱਚ ਇੱਕ ਸ਼ੰਭੂਵੰਤ ਹੈਗਾ ਜੀ ਜਿਹਨਾਂ ਨਾਲ ਦਿਵਿਆ ਹੈਗੀ ਹੈ ਔਰ ਦੂਜੇ ਪਾਸੇ ਜਿਹੜਾ ਦਾਵਾ ਇੱਕ ਨਹੀਂ ਜਿਹੜੇ ਉਹ ਤਾਂ ਉਹ ਤਾਂ ਵੱਡੇ ਬਜ਼ੁਰਗ ਨੇ ਜੀ ਇੱਥੇ ਜਿਹੜੇ ਸਾਡੇ ਕੋਲ ਇੱਕ ਮੰਝਲੀ ਹੈ ਇੱਕ ਜਿਹੜੀ ਮੰਝਲੀਵੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆਵੰਤ ਦੀ ਪਾਰਟੀ ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਤਕਰਾਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇੱਕ ਗੁਰਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਿਤਾ ਰਹੇ ਨੇ